ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਬਹੁਤ ਹੀ ਖਾਸ ਹੋਣ ਵਾਲੀ ਹੈ, ਬਹੁਤ ਹੀ ਵਧੀਆ ਹੋਣ ਵਾਲੀ ਹੈ। ਜਿਹੜੇ ਹੀ ਭੈਣ ਭਰਾ ਇਸ ਵੀਡੀਓ ਤੇ ਪਹਿਲੀ ਵਾਰ ਆਏ ਹਨ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾ ਦਿਓ ਜੀ। ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਇਸ ਦੁਨੀਆ ਦੇ ਵਿੱਚ ਜਿੰਨੀਆਂ ਵੀ ਚੀਜ਼ਾਂ ਹੁੰਦੀਆਂ ਹਨ ਉਹ ਖਾਸ ਅਤੇ ਸ਼ਕਤੀਸ਼ਾਲੀ ਹੁੰਦੀਆਂ ਹਨ। ਤੁਹਾਨੂੰ ਦੱਸ ਦਈਏ ਕਿ ਇਸ ਤਰ੍ਹਾਂ ਮਧੂਮੱਖੀ ਦਾ ਛੱਤਾ ਹੁੰਦਾ ਹੈ, ਜਿਸ ਨੂੰ ਮਧੂਮੱਖੀਆਂ ਬੜੀ ਮਿਹਨਤ ਅਤੇ ਸਖਤ ਮਿਹਨਤ ਨਾਲ ਬਣਾਉਂਦੀਆਂ ਹਨ। ਹਿੰਦੂ ਪੁਰਾਣਾਂ ਦੇ ਹਿਸਾਬ ਦੇ ਨਾਲ ਮਧੂਮੱਖੀ ਦੇ ਛੱਤੇ ਦੇ ਵਿੱਚ ਇੱਕ ਵੱਖਰੀ ਹੀ ਦੈਵੀ ਸ਼ਕਤੀ ਅਤੇ ਤਾਂਤਰਿਕ ਸ਼ਕਤੀਆਂ ਲੁਕੀਆਂ ਹੁੰਦੀਆਂ ਹਨ, ਜਿਸ ਨਾਲ ਸੰਗਤ ਜੀ ਤੁਸੀਂ ਆਪਣੀ ਮਨੋਕਾਮਨਾ ਪੂਰੀ ਕਰਵਾ ਸਕਦੇ ਹੋ। ਤੁਸੀਂ ਬਿਲਕੁਲ ਹੀ ਆਪਣੀ ਇੱਛਾ ਜਿਹੜੀ ਹੈ ਤੁਹਾਡੀ ਕਾਫੀ ਸਮੇਂ ਤੋਂ ਜੋ ਪੂਰੀ ਨਹੀਂ ਹੋ ਰਹੀ, ਉਹ ਤੁਸੀਂ ਇੱਛਾ ਪੂਰੀ ਕਰਵਾ ਸਕਦੇ ਹੋ। ਹਿੰਦੂ ਪੁਰਾਣਾਂ ਦੇ ਹਿਸਾਬ ਦੇ ਨਾਲ ਮਨੋਕਾਮਨਾ ਪੂਰਤੀ ਲਈ ਮਧੂਮੱਖੀ ਦਾ ਛੱਤਾ ਸਭ ਤੋਂ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ, ਜੋ ਤੁਹਾਡੀ ਹਰ ਮਨੋਕਾਮਨਾ ਨੂੰ ਪੂਰਾ ਕਰ ਸਕਦਾ ਹੈ। ਚਾਹੇ ਜਿੰਨੀ ਵੀ ਵੱਡੀ ਮਨੋਕਾਮਨਾ ਹੋਵੇ, ਉਸ ਨੂੰ ਤੁਸੀਂ ਸਹੀ ਤਰੀਕੇ ਦਾ ਇਸਤੇਮਾਲ ਕਰਕੇ ਮਧੂਮੱਖੀ ਦੇ ਛੱਤੇ ਦੇ ਨਾਲ ਪੂਰਾ ਕਰਵਾ ਸਕਦੇ ਹੋ। ਸਾਧ ਸੰਗਤ ਜੀ, ਜੇਕਰ ਤੁਹਾਡੇ ਜੀਵਨ ਵਿੱਚ ਧਨ ਦੀ ਕਮੀ ਹੈ, ਗਰੀਬੀ, ਦਲਿੱਦਰਤਾ ਤੁਹਾਡੇ ਪਿੱਛੇ ਪਈ ਹੋਈ ਹੈ, ਦੁਸ਼ਮਣ ਤੁਹਾਡੇ ਪਿੱਛੇ ਪਏ ਹੋਏ ਹਨ ਅਤੇ ਤੁਹਾਨੂੰ ਮਾਨਸਿਕ ਤੌਰ ਤੇ ਪਰੇਸ਼ਾਨੀ ਹੈ, ਤਾਂ ਸੰਗਤ ਜੀ ਤੁਹਾਨੂੰ ਘਬਰਾਉਣ ਦੀ ਜ਼ਰੂਰਤ ਨਹੀਂ। ਮਧੂਮੱਖੀ ਦੇ ਛੱਤੇ ਦਾ ਇਸਤੇਮਾਲ ਕਰਕੇ ਤੁਸੀਂ ਧਨ ਦੀ ਪ੍ਰਾਪਤੀ ਕਰ ਸਕਦੇ ਹੋ, ਮਨੋਕਾਮਨਾ ਪੂਰਤੀ ਕਰਵਾ ਸਕਦੇ ਹੋ, ਦੁਸ਼ਮਣ ਦਾ ਨਾਸ ਕਰ ਸਕਦੇ ਹੋ, ਗਰੀਬੀ ਦਲਿੱਦਰਤਾ ਤੋਂ ਛੁਟਕਾਰਾ ਪਾ ਸਕਦੇ ਹੋ। ਸਾਧ ਸੰਗਤ ਜੀ, ਇਹ ਪੂਰੀ ਜਾਣਕਾਰੀ ਅਸੀਂ ਤੁਹਾਨੂੰ ਇਸ ਵੀਡੀਓ ਵਿੱਚ ਦੱਸਣ ਜਾ ਰਹੇ ਹਾਂ। ਮਧੂਮੱਖੀ ਦੇ ਛੱਤੇ ਨਾਲ ਜੁੜੇ ਤਾਂਤਰਿਕ ਪ੍ਰਯੋਗ ਕਦੇ ਵੀ ਖਾਲੀ ਨਹੀਂ ਜਾਂਦੇ, ਜਿਨ੍ਹਾਂ ਨੂੰ ਸਹੀ ਤਰੀਕੇ ਦੇ ਨਾਲ ਕੀਤਾ ਜਾਵੇ ਤਾਂ ਜਿੰਨੀ ਵੀ ਵੱਡੀ ਤੁਹਾਡੀ ਸਮੱਸਿਆ ਹੋਵੇ, ਜਿੰਨੀ ਵੀ ਵੱਡੀ ਤੁਹਾਡੀ ਮੁਸ਼ਕਲ ਹੋਵੇ, ਸਭ ਤੋਂ ਛੁਟਕਾਰਾ ਤੁਹਾਨੂੰ ਮਿਲ ਜਾਵੇਗਾ। ਸੰਗਤ ਜੀ, ਅੱਜ ਤੁਹਾਨੂੰ ਮਧੂਮੱਖੀ ਦੇ ਛੱਤੇ ਦੇ ਬਾਰੇ ਜਾਣਕਾਰੀ ਅਤੇ ਚਮਤਕਾਰੀ ਗੁਣ ਦੱਸਣ ਜਾ ਰਹੇ ਹਾਂ, ਜੋ ਤੁਹਾਨੂੰ ਪੂਰੇ ਬ੍ਰਹਿਮੰਡ ਵਿੱਚ ਕੋਈ ਵੀ ਨਹੀਂ ਦੱਸੇਗਾ। ਪਰ ਸਾਡੇ ਚੈਨਲ ਤੇ ਤੁਹਾਨੂੰ ਇਹ ਜਾਣਕਾਰੀ ਮੁਫਤ ਦੇ ਵਿੱਚ ਮਿਲ ਜਾਵੇਗੀ, ਇਸ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖੋ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਇੱਕ ਗੱਲ ਜਾਣ ਲਓ ਕਿ ਹਿੰਦੂ ਪੁਰਾਣਾਂ ਦੇ ਹਿਸਾਬ ਦੇ ਨਾਲ ਮਧੂਮੱਖੀ ਦੇ ਛੱਤੇ ਦੇ ਵਿੱਚ ਮਾਤਾ ਦੁਰਗਾ ਦਾ ਵਾਸ ਮੰਨਿਆ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਮਾਤਾ ਦੁਰਗਾ ਦਾ ਵਾਸ ਮਧੂਮੱਖੀ ਦੇ ਛੱਤਿਆਂ ਦੇ ਵਿੱਚ ਹੁੰਦਾ ਹੈ ਤੇ ਮਧੂਮੱਖੀ ਦੇ ਜੋ ਛੱਤੇ ਹੁੰਦੇ ਹਨ, ਉਹ ਮਧੂਮੱਖੀ ਬਹੁਤ ਮਿਹਨਤ ਅਤੇ ਸਖਤ ਮਿਹਨਤ ਨਾਲ ਬਣਾਉਂਦੀ ਹੈ। ਇਸ ਵਿੱਚ ਲੱਖਾਂ ਮਧੂਮੱਖੀਆਂ ਦੀ ਮਿਹਨਤ ਲੱਗੀ ਹੁੰਦੀ ਹੈ। ਹੁਣ ਤੁਸੀਂ ਇੱਕ ਗੱਲ ਜਾਣ ਲਓ ਕਿ ਜਿਸ ਜਗ੍ਹਾ ਦੈਵੀ ਸ਼ਕਤੀਆਂ ਦਾ ਵਾਸ ਹੋਵੇ, ਮਧੂਮੱਖੀਆਂ ਉੱਥੇ ਆਪਣਾ ਛੱਤਾ ਬਣਾਉਂਦੀਆਂ ਹਨ। ਜਿਵੇਂ ਦਰਖਤ, ਘਰ, ਖਾਲੀ ਕਮਰੇ ਜਿੱਥੇ ਭੂਤ ਪ੍ਰੇਤ ਵੀ ਹੁੰਦੇ ਹਨ, ਉੱਥੇ ਵੀ ਮਧੂਮੱਖੀਆਂ ਦਾ ਛੱਤਾ ਤੁਸੀਂ ਪਾ ਲਵੋਗੇ। ਕਈ ਵਾਰ ਤੁਸੀਂ ਦੇਖਿਆ ਹੋਵੇਗਾ ਕਿ ਅਜਿਹੇ ਖਾਲੀ ਘਰ ਪਏ ਰਹਿੰਦੇ ਹਨ, ਉੱਥੇ ਆਟੋਮੈਟਿਕ ਮਧੂਮੱਖੀਆਂ ਜਾਂਦੀਆਂ ਹਨ ਤੇ ਆਪਣਾ ਛੱਤਾ ਬਣਾ ਕੇ ਵਾਪਸ ਚਲੀਆਂ ਆਉਂਦੀਆਂ ਹਨ। ਇਸ ਦਾ ਸਿਰਫ ਇੱਕ ਕਾਰਨ ਹੁੰਦਾ ਹੈ, ਦੈਵੀ ਸ਼ਕਤੀਆਂ ਜਾਂ ਅਜਿਹੀਆਂ ਸ਼ਕਤੀਆਂ ਜੋ ਬਹੁਤ ਤਾਕਤਵਰ ਹੁੰਦੀਆਂ ਹਨ, ਉੱਥੇ ਮਧੂਮੱਖੀਆਂ ਆਪਣਾ ਛੱਤਾ ਜ਼ਰੂਰ ਬਣਾਉਂਦੀਆਂ ਹਨ। ਸੰਗਤ ਜੀ, ਜਿਸ ਤਰ੍ਹਾਂ ਕੋਲੇ ਦੀ ਖਾਨ ਦੇ ਵਿੱਚ ਹੀਰਾ ਪਾਇਆ ਜਾਂਦਾ ਹੈ, ਉਸੇ ਤਰ੍ਹਾਂ ਜਿੱਥੇ ਦੈਵੀ ਸ਼ਕਤੀ ਹੁੰਦੀ ਹੈ, ਉੱਥੇ ਮਧੂਮੱਖੀਆਂ ਦਾ ਛੱਤਾ ਪਾਇਆ ਜਾਂਦਾ ਹੈ। ਹਿੰਦੂ ਪੁਰਾਣਾਂ ਦੇ ਹਿਸਾਬ ਦੇ ਨਾਲ ਸਾਫ਼-ਸਾਫ਼ ਕਿਹਾ ਗਿਆ ਹੈ ਕਿ ਜੇਕਰ ਤੁਹਾਡੇ ਘਰ ਵਿੱਚ ਮਧੂਮੱਖੀ ਲਗਾਤਾਰ ਆ ਰਹੀ ਹੈ ਜਾਂ ਜਾ ਰਹੀ ਹੈ, ਤੁਹਾਡੇ ਘਰ ਦੀ ਛੱਤ ਤੇ ਮਧੂਮੱਖੀਆਂ ਨੇ ਆਪਣਾ ਛੱਤਾ ਬਣਾ ਲਿਆ ਹੈ, ਤਾਂ ਸਮਝ ਜਾਓ ਤੁਹਾਡੇ ਘਰ ਵਿੱਚ ਕਾਲਾ ਜਾਦੂ ਹੋ ਰਿਹਾ ਹੈ। ਨਕਾਰਾਤਮਕ ਤਾਕਤਾਂ ਤੁਹਾਡੇ ਘਰ ਵਿੱਚ ਆ ਚੁੱਕੀਆਂ ਹਨ, ਤੁਹਾਨੂੰ ਸਾਵਧਾਨ ਹੋਣ ਦੀ ਜ਼ਰੂਰਤ ਹੈ। ਸੰਗਤ ਜੀ, ਮਧੂਮੱਖੀਆਂ ਦਾ ਆਪਣਾ ਛੱਤਾ ਇਸ ਲਈ ਬਣਾਉਂਦੀਆਂ ਹਨ ਤਾਂ ਕਿ ਤੁਹਾਨੂੰ ਕਸ਼ਟ ਤੋਂ ਨਿਵਾਰਨ ਮਿਲ ਸਕੇ। ਤਾਂਤਰਿਕ ਤਾਕਤਾਂ ਦਾ ਤੁਸੀਂ ਇਸਤੇਮਾਲ ਕਰਕੇ ਕਾਲਾ ਜਾਦੂ, ਭੂਤ ਪ੍ਰੇਤ ਇਹਨਾਂ ਸਭ ਨੂੰ ਭਜਾ ਸਕਦੇ ਹੋ। ਮਧੂਮੱਖੀ ਦੇ ਛੱਤੇ ਦਾ ਤੁਹਾਨੂੰ ਬਸ ਸਹੀ ਇਸਤੇਮਾਲ ਸਮਝਣਾ ਹੋਵੇਗਾ, ਜਿਸ ਦੇ ਬਾਰੇ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਜਾਣ ਲੈਂਦੇ ਹਾਂ ਮਧੂਮੱਖੀ ਦੇ ਛੱਤੇ ਦੇ ਤਾਂਤਰਿਕ ਤਰੀਕੇ। ਸਭ ਤੋਂ ਪਹਿਲਾ ਤਰੀਕਾ ਹੈ, ਜੇਕਰ ਤੁਹਾਡਾ ਮਨ ਕਿਤੇ ਨਹੀਂ ਲੱਗਦਾ, ਤੁਹਾਡਾ ਕੰਮ ਨਹੀਂ ਚੱਲ ਰਿਹਾ, ਵਪਾਰ ਨਹੀਂ ਚੱਲ ਰਿਹਾ, ਤੁਹਾਡਾ ਮਨ ਹਮੇਸ਼ਾ ਚਿੰਤਾ ਵਿੱਚ ਰਹਿੰਦਾ ਹੈ, ਤਾਂ ਸਮਝ ਜਾਓ ਤੁਹਾਡੇ ਤੇ ਕਾਲਾ ਜਾਦੂ ਹੋ ਰਿਹਾ ਹੈ। ਭੂਤ ਪ੍ਰੇਤ ਤੁਹਾਡੇ ਪਿੱਛੇ ਪਏ ਹੋਏ ਹਨ। ਪਰ ਮਧੂਮੱਖੀ ਦੇ ਛੱਤੇ ਦੇ ਅੰਦਰ ਜੋ ਸੋਮਾ, ਜੋ ਮੋਮ ਹੁੰਦਾ ਹੈ, ਜੇਕਰ ਉਹ ਤੁਸੀਂ ਪ੍ਰਾਪਤ ਕਰ ਲੈਂਦੇ ਹੋ ਅਤੇ ਗਿਆਰਾਂ ਦਿਨਾਂ ਤੱਕ ਆਪਣੇ ਕਮਰੇ ਵਿੱਚ ਉਸ ਨੂੰ ਜਗਾਉਂਦੇ ਹੋ, ਕਿਸੇ ਵੀ ਦੀਵੇ ਤੇ ਰੱਖ ਕੇ, ਤੇ ਉਸ ਤੇ ਤੁਸੀਂ ਬੱਤੀ ਵੀ ਲਪੇਟ ਸਕਦੇ ਹੋ। ਸਿਰਫ ਗਿਆਰਾਂ ਦਿਨ ਜੇਕਰ ਤੁਸੀਂ ਇਹ ਪ੍ਰਯੋਗ ਕਰ ਲਿਆ, ਤੁਹਾਡੇ ਉੱਤੇ ਜਿੰਨਾ ਵੀ ਵੱਡਾ ਕਾਲਾ ਜਾਦੂ ਹੋ ਰਿਹਾ ਹੈ, ਜਿੰਨਾ ਵੀ ਵੱਡਾ ਭੂਤ ਪ੍ਰੇਤ ਤੁਹਾਡੇ ਪਿੱਛੇ ਹੈ, ਉਹ ਤੁਹਾਡੇ ਪਿੱਛੋਂ ਹਟ ਜਾਵੇਗਾ, ਤੁਹਾਡੇ ਉੱਤੋਂ ਕਾਲਾ ਜਾਦੂ ਹਟ ਜਾਵੇਗਾ, ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਦੂਜਾ ਤਰੀਕਾ ਹੈ ਸੰਗਤ ਜੀ, ਮਨੋਕਾਮਨਾ ਨੂੰ ਪੂਰਤੀ ਮਨੋਕਾਮਨਾ ਨੂੰ ਪੂਰਾ ਕਰਨ ਦੇ ਲਈ। ਜੇਕਰ ਤੁਸੀਂ ਆਪਣੀ ਮਨੋਕਾਮਨਾ ਪੂਰੀ ਕਰਵਾਉਣਾ ਚਾਹੁੰਦੇ ਹੋ, ਤਾਂਤਰਿਕ ਲੋਕ ਅਲੱਗ-ਅਲੱਗ ਤਰੀਕੇ ਦਾ ਪ੍ਰਯੋਗ ਦੱਸਦੇ ਹਨ, ਪਰ ਹਿੰਦੂ ਪੁਰਾਣਾਂ ਦੇ ਹਿਸਾਬ ਦੇ ਨਾਲ ਮਨੋਕਾਮਨਾ ਪੂਰਤੀ ਲਈ ਮਧੂਮੱਖੀ ਦਾ ਛੱਤਾ ਬਹੁਤ ਜ਼ਿਆਦਾ ਸ਼ੁਭ ਮੰਨਿਆ ਜਾਂਦਾ ਹੈ। ਤੁਹਾਨੂੰ ਮਧੂਮੱਖੀ ਦੇ ਛੱਤੇ ਦਾ ਪ੍ਰਯੋਗ ਸਹੀ ਤਰੀਕੇ ਨਾਲ ਕਰਨਾ ਹੋਵੇਗਾ। ਮਧੂਮੱਖੀ ਦੇ ਛੱਤੇ ਦਾ ਤੁਹਾਨੂੰ ਮੋਮ ਪ੍ਰਾਪਤ ਕਰਨਾ ਹੋਵੇਗਾ। ਤੁਹਾਨੂੰ ਕਿਸੇ ਵੀ ਪਿੱਪਲ ਦਾ ਇੱਕ ਪੱਤਾ ਸਿਰਫ ਲੈਣਾ ਹੈ। ਮਧੂਮੱਖੀ ਦੇ ਛੱਤੇ ਤੋਂ ਛੱਤੇ ਤੋਂ ਜੋ ਤੁਸੀਂ ਮੋਮ ਪ੍ਰਾਪਤ ਕੀਤਾ, ਉਸ ਨੂੰ ਇੱਕ ਆਕਾਰ ਦੇ ਵਿੱਚ ਲਿਆਉਣਾ ਹੈ। ਇਸ ਆਕਾਰ ਵਿੱਚ ਲਿਆਉਣਾ ਹੈ ਕਿ ਤੁਸੀਂ ਪੱਤੇ ਨੂੰ ਉਸ ਵਿੱਚ ਫਸਾ ਸਕੋ। ਸਿਰਫ ਇੰਨਾ ਕਰਨਾ ਹੈ ਅਤੇ ਗਿਆਰਾਂ ਦਿਨ ਜਾ ਕੇ ਕਿਸੇ ਵੀ ਨਦੀ ਦੇ ਵਿੱਚ, ਧਿਆਨ ਰੱਖਣਾ ਤਲਾਬ ਨਹੀਂ, ਨਦੀ ਵਿੱਚ ਇਸ ਨੂੰ ਜਲ ਪ੍ਰਵਾਹ ਕਰਨਾ ਹੈ। ਤੁਸੀਂ ਗਿਆਰਾਂ ਦਿਨ ਮਧੂਮੱਖੀ ਦੇ ਛੱਤੇ ਤੋਂ ਪ੍ਰਾਪਤ ਕੀਤੀ ਹੋਈ ਮੋਮ ਨਾਲ ਜੋ ਪਿੱਪਲ ਦੇ ਪੱਤੇ ਨੂੰ ਫਸਾਇਆ ਹੈ, ਗਿਆਰਾਂ ਦਿਨਾਂ ਤੱਕ ਉਸ ਦੀ ਉਸ ਨੂੰ ਨਦੀ ਵਿੱਚ ਪ੍ਰਵਾਹ ਕਰ ਦਿਓ। ਇਸ ਪ੍ਰਕਾਰ ਕਰਨ ਨਾਲ ਤੁਹਾਡੀ ਮਨੋਕਾਮਨਾ ਜ਼ਰੂਰ ਪੂਰੀ ਹੋਵੇਗੀ। ਧਿਆਨ ਰੱਖਣਾ, ਤੁਸੀਂ ਇਸ ਪਿੱਪਲ ਦੇ ਪੱਤੇ ਨੂੰ ਅਤੇ ਮੋਮ ਨੂੰ ਪ੍ਰਵਾਹ ਕਰ ਰਹੇ ਹੋਵੋਗੇ। ਅੱਖਾਂ ਬੰਦ ਕਰਕੇ ਆਪਣੀ ਇੱਛਾ ਜ਼ਰੂਰ ਬੋਲਣਾ। ਲਗਾਤਾਰ ਗਿਆਰਾਂ ਦਿਨਾਂ ਤੱਕ ਇੰਨਾ ਕਰਨ ਤੇ ਜਿੰਨੀ ਵੀ ਵੱਡੀ ਮਨੋਕਾਮਨਾ ਹੋਵੇ, ਉਸ ਦੀ ਪੂਰਤੀ ਜ਼ਰੂਰ ਹੋਵੇਗੀ। ਹਿੰਦੂ ਪੁਰਾਣਾਂ ਦੇ ਵਿੱਚ ਇਹ ਸਾਫ਼-ਸਾਫ਼ ਲਿਖਿਆ ਹੋਇਆ ਹੈ। ਅਜਿਹੀ ਜਾਣਕਾਰੀ ਤੁਹਾਨੂੰ ਕਿਤੇ ਵੀ ਨਹੀਂ ਮਿਲੇਗੀ, ਇਸ ਲਈ ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਤੀਸਰਾ ਤਰੀਕਾ ਹੈ ਸੰਗਤ ਜੀ, ਧਨ ਅਤੇ ਕਰਜ਼ਾ ਮੁਕਤੀ ਦੇ ਲਈ। ਆਯੁਰਵੈਦਿਕ ਦੇ ਗਿਆਨ ਦੇ ਵਿੱਚ ਮਧੂਮੱਖੀ ਦੇ ਛੱਤੇ ਤੋਂ ਜੋ ਸ਼ਹਿਦ ਨਿਕਲਦਾ ਹੈ, ਉਸ ਨਾਲ ਕਈ ਤਰ੍ਹਾਂ ਦੇ ਰੋਗ ਠੀਕ ਹੋ ਜਾਂਦੇ ਹਨ। ਉਸੇ ਹੀ ਤਰੀਕੇ ਦੇ ਨਾਲ ਤਾਂਤਰਿਕ ਭਾਸ਼ਾ ਵਿੱਚ ਮਧੂਮੱਖੀ ਦੇ ਛੱਤੇ ਤੋਂ ਗਰੀਬੀ, ਦਲਿੱਦਰਤਾ, ਭੂਤ ਪ੍ਰੇਤ ਸਭ ਕੁਝ ਭੱਜ ਜਾਂਦੇ ਹਨ। ਜੇਕਰ ਤੁਸੀਂ ਲਗਾਤਾਰ ਕਰਜ਼ੇ ਵਿੱਚ ਡੁੱਬੇ ਹੋ, ਤੁਹਾਡਾ ਪੈਸਾ ਰੁਕਿਆ ਹੈ, ਤੁਸੀਂ ਬਹੁਤ ਪਰੇਸ਼ਾਨ ਹੋ, ਆਖਿਰ ਇਸ ਕਰਜ਼ੇ ਨੂੰ ਕਿਵੇਂ ਖਤਮ ਕੀਤਾ ਜਾਵੇ, ਤੁਹਾਨੂੰ ਇੱਕ ਲਾਲ ਕੱਪੜਾ ਲੈਣਾ ਹੈ। ਮਧੂਮੱਖੀ ਦੇ ਛੱਤੇ ਦਾ ਮੋਮ ਲੈ ਕੇ ਆਉਣਾ ਹੈ ਤੇ ਇਸ ਲਾਲ ਕੱਪੜੇ ਦੇ ਵਿੱਚ ਮਧੂਮੱਖੀ ਦੇ ਛੱਤੇ ਤੋਂ ਤੁਸੀਂ ਮੋਮ ਪ੍ਰਾਪਤ ਕੀਤਾ ਹੈ, ਉਸ ਨੂੰ ਬੰਨ੍ਹ ਦੇਣਾ ਹੈ। ਹੁਣ ਇਸ ਨੂੰ ਤੁਹਾਨੂੰ ਆਪਣੀ ਤਿਜੋਰੀ ਜਾਂ ਅਲਮਾਰੀ ਦੇ ਵਿੱਚ ਉਸ ਜਗ੍ਹਾ ਰੱਖ ਦੇਣਾ ਹੈ ਜਿੱਥੇ ਸੋਨਾ, ਚਾਂਦੀ, ਰੁਪਏ ਰੱਖੇ ਹੁੰਦੇ ਹਨ। ਜੇਕਰ ਤੁਸੀਂ ਇਹ ਰੱਖ ਦਿੱਤਾ, ਹਿੰਦੂ ਪੁਰਾਣਾਂ ਦੇ ਹਿਸਾਬ ਦੇ ਨਾਲ ਤੁਹਾਡੇ ਸੋਨੇ, ਚਾਂਦੀ, ਰੁਪਏ ਦੇ ਵਿੱਚ ਵਾਧਾ ਹੋਣਾ ਸ਼ੁਰੂ ਹੋ ਜਾਵੇਗਾ। ਤੁਸੀਂ ਕਰੋੜਪਤੀ ਤੋਂ ਅਰਬ ਤੁਸੀਂ ਕਰੋੜਪਤੀ ਤੋਂ ਅਰਬਪਤੀ ਬਣ ਜਾਓਗੇ ਤੇ ਉਹਨਾਂ ਦੇ ਘਰ ਵਿੱਚ ਹਮੇਸ਼ਾ ਧਨ ਦੀ ਬਰਕਤ ਹੁੰਦੀ ਰਹਿੰਦੀ ਹੈ। ਸਾਧ ਸੰਗਤ ਜੀ, ਤੁਹਾਡੀ ਤਿਜੋਰੀ ਵਿੱਚ ਜੋ ਵੀ ਰੱਖਿਆ ਹੋਵੇਗਾ, ਸੋਨਾ, ਚਾਂਦੀ, ਰੁਪਏ, ਪੈਸੇ, ਸਿੱਕਾ, ਉਸ ਵਿੱਚ ਤੁਹਾਨੂੰ ਵਾਧਾ ਦੇਖਣ ਨੂੰ ਮਿਲੇਗਾ। ਤੁਸੀਂ ਆਪਣੇ ਕਰਜ਼ੇ ਤੋਂ ਮੁਕਤੀ ਪਾਉਣੀ ਸ਼ੁਰੂ ਹੋ ਜਾਵੋਗੇ। ਉਲਟਾ ਤੁਹਾਡੇ ਘਰ ਵਿੱਚ ਧਨ ਦੀ ਵਰਿੱਧੀ ਹੋਣੀ ਸ਼ੁਰੂ ਹੋ ਜਾਵੇਗੀ। ਸਾਧ ਸੰਗਤ ਜੀ, ਚੌਥਾ ਤਰੀਕਾ ਹੈ ਜੀ ਦੁਸ਼ਮਣ ਨੂੰ ਨਾਸ ਕਰਨ ਦਾ। ਹੁਣ ਜੋ ਵੀ ਅਸੀਂ ਤੁਹਾਨੂੰ ਤਰੀਕਾ ਦੱਸਣ ਜਾ ਰਹੇ ਹਾਂ, ਤੁਸੀਂ ਉਸ ਨਾਲ ਆਪਣੇ ਦੁਸ਼ਮਣ ਦਾ ਨਾਸ ਕਰ ਸਕਦੇ ਹੋ। ਤੁਹਾਨੂੰ ਮਧੂਮੱਖੀ ਦੇ ਛੱਤੇ ਦੀ ਮੋਮ ਲੈਣੀ ਹੈ, ਤੁਹਾਨੂੰ ਕਾਲੀ ਹਲਦੀ ਲੱਭ ਕੇ ਲਿਆਉਣੀ ਹੈ। ਇਸ ਨੂੰ ਮਧੂਮੱਖੀ ਦੇ ਛੱਤੇ ਤੋਂ ਜੋ ਤੁਸੀਂ ਮੋਮ ਪ੍ਰਾਪਤ ਕੀਤੀ ਉਸ ਵਿੱਚ ਮਿਲਾ ਦਿਓ। ਇਹ ਮਿਲਾ ਕੇ ਤੁਹਾਨੂੰ ਆਪਣੇ ਦੁਸ਼ਮਣ ਦਾ ਨਾਮ ਬੋਲ ਕੇ ਕਿਸੇ ਵੀ ਤਲਾਬ ਜਾਂ ਨਦੀ ਵਿੱਚ ਲਿਜਾ ਕੇ ਇਸ ਨੂੰ ਸੁੱਟਣਾ ਹੈ। ਨਾਲ ਹੀ ਆਪਣੇ ਦੁਸ਼ਮਣ ਦਾ ਨਾਮ ਬੋਲਣਾ ਹੈ। ਗਿਆਰਾਂ ਦਿਨ ਜੇਕਰ ਤੁਸੀਂ ਇਹ ਕੰਮ ਕਰ ਲਿਆ ਤਾਂ ਜੋ ਦੁਸ਼ਮਣ ਤੁਹਾਡਾ ਨਾਸ਼ ਕਰਨਾ ਚਾਹੁੰਦਾ ਸੀ, ਜੋ ਤੁਹਾਡੇ ਪਿੱਛੇ ਪਿਆ ਸੀ, ਤੁਹਾਡਾ ਵਿਨਾਸ਼ ਕਰਨਾ ਚਾਹੁੰਦਾ ਸੀ, ਉਹ ਤੁਹਾਨੂੰ ਦੇਖ ਕੇ ਘਬਰਾਉਣਾ ਸ਼ੁਰੂ ਹੋ ਜਾਵੇਗਾ। ਉਹ ਤੁਹਾਡੇ ਨਾਮ ਤੋਂ ਵੀ ਕਤਰਾਉਣ ਲੱਗ ਜਾਵੇਗਾ ਅਤੇ ਕੋਸ਼ਿਸ਼ ਕਰੇਗਾ ਕਿਸੇ ਤਰੀਕੇ ਨਾਲ ਤੁਹਾਡੇ ਨਾਲ ਮਿੱਤਰਤਾ ਕਰਨ ਦੀ। ਜੇਕਰ ਉਸਨੇ ਸੁਪਨੇ ਵਿੱਚ ਵੀ ਤੁਹਾਨੂੰ ਨੁਕਸਾਨ ਕਰਾਉਣ ਬਾਰੇ ਸੋਚ ਲਿਆ ਤੇ ਉਸਨੂੰ ਉੱਥੋਂ ਤੱਕ ਡਰ ਲੱਗਣ ਲੱਗ ਜਾਵੇਗਾ। ਸੰਗਤ ਜੀ, ਇਹ ਸਭ ਜੋ ਅਸੀਂ ਤੁਹਾਨੂੰ ਪ੍ਰਯੋਗ ਦੱਸ ਰਹੇ ਹਾਂ, ਇਹ ਹਿੰਦੂ ਪੁਰਾਣਾਂ ਦੇ ਵਿੱਚ ਸਾਫ਼-ਸਾਫ਼ ਲਿਖੇ ਹੋਏ ਹਨ। ਹਿੰਦੂ ਗ੍ਰੰਥਾਂ ਦੇ ਵਿੱਚ ਸਾਫ਼-ਸਾਫ਼ ਇਹਨਾਂ ਦਾ ਉਲੇਖ ਹੈ, ਜਿਸ ਨੂੰ ਅਸੀਂ ਜਿਸ ਨੂੰ ਅਸੀਂ ਛਾਣਬੀਣ ਕਰਕੇ ਲੈ ਕੇ ਆਉਂਦੇ ਹਾਂ ਤਾਂ ਕਿ ਸਾਡੇ ਦੇਸ਼ ਦੇ ਜਿੰਨੇ ਵੀ ਹਿੰਦੂ ਭਾਈ ਭੈਣ ਹਨ ਉਹਨਾਂ ਦਾ ਭਲਾ ਹੋ ਸਕੇ। ਪਰ ਤੁਹਾਡੇ ਕੋਲੋਂ ਇੱਕ ਨਿਵੇਦਨ ਤੇ ਸੰਗਤ ਜੀ, ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੰਨੇ ਵੀ ਗਰੀਬ ਭਾਈ ਭੈਣ ਹਨ ਉਹਨਾਂ ਤੱਕ ਹਿੰਦੂ ਪੁਰਾਣਾਂ ਦੀਆਂ ਉਹ ਗੱਲਾਂ ਪਹੁੰਚਾ ਸਕੀਏ ਜੋ ਉਹਨਾਂ ਨੂੰ ਕਿਤੇ ਵੀ ਸਿੱਖਣ ਨੂੰ ਨਹੀਂ ਮਿਲਦੀਆਂ। ਇਸ ਲਈ ਤੁਸੀਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਮਧੂਮੱਖੀ ਦੇ ਛੱਤੇ ਦੇ ਬਾਰੇ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦੇਣਾ ਜੀ। ਧੰਨਵਾਦ।